ये ये पत्ते वाला ये गांव का है, कुछ आदमी आगे बैठे हुए आले वाला।
ਕੇਂਦਰੀ ਰੱਖਿਆ ਰਾਜ ਮੰਤਰੀ ਸ੍ਰੀ ਸੰਜੇ ਸੇਠ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਹੜ੍ਹ ਪੀੜਤ ਖੇਤਰਾਂ ਦਾ ਕੀਤਾ ਦੌਰਾ। ਮੰਤਰੀ ਸੰਜੇ ਸੇਠ ਬੀਤੇ ਦਿਨ ਪਿੰਡ ਫੱਤੇਵਾਲਾ, ਆਲੇਵਾਲਾ ਅਤੇ ਨੇੜਲੇ ਇਲਾਕਿਆਂ ਵਿੱਚ ਪਹੁੰਚੇ, ਜਿੱਥੇ ਹਾਲ ਹੀ ਵਿੱਚ ਆਈ ਹੜ੍ਹ ਨੇ ਵੱਡਾ ਨੁਕਸਾਨ ਕੀਤਾ ਸੀ। ਉਹਨਾਂ ਨੇ ਪ੍ਰਭਾਵਿਤ ਪਰਿਵਾਰਾਂ ਨਾਲ ਮਿਲ ਕੇ ਉਹਨਾਂ ਦੇ ਦੁੱਖ ਦਰਦ ਸੁਣੇ ਅਤੇ ਹਾਲਾਤ ਦਾ ਜਾਇਜ਼ਾ ਲਿਆ। ਇਸ ਮੌਕੇ ਪੀੜਤ ਲੋਕਾਂ ਨੇ ਮੰਤਰੀ ਜੀ ਨੂੰ ਮੰਗ ਪੱਤਰ ਸੌਂਪਿਆ, ਜਿਸ ਵਿੱਚ ਖੇਤੀਬਾੜੀ ਲਈ ਮੁਫਤ ਕਣਕ ਬੀਜ, ਖਾਦ, ਡੀਜ਼ਲ ਤੇ ਖੇਤੀਬਾੜੀ ਸੰਦਾਂ ਦੀ ਮੁਰੰਮਤ ਲਈ ਵਿੱਤੀ ਸਹਾਇਤਾ ਦੀ ਮੰਗ ਕੀਤੀ ਗਈ। ਨਾਲ ਹੀ ਘਰਾਂ, ਸੜਕਾਂ ਅਤੇ ਪਿੰਡ ਦੇ ਬੁਨਿਆਦੀ ਢਾਂਚੇ ਦੀ ਤੁਰੰਤ ਮੁਰੰਮਤ ਦੀ ਗੁਹਾਰ ਕੀਤੀ ਗਈ। ਇਸ ਮੌਕੇ ਸੰਜੇ ਸੇਠ ਨੇ ਲੋਕਾਂ ਨੂੰ ਭਰੋਸਾ ਦਿਵਾਇਆ ਕਿ ਕੇਂਦਰ ਸਰਕਾਰ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਵਚਨਬੱਧ ਹੈ ਅਤੇ ਰਾਹਤ ਸਮੱਗਰੀ ਤੇ ਵਿੱਤੀ ਮਦਦ ਜਲਦੀ ਪਹੁੰਚਾਈ ਜਾਵੇਗੀ। ਉਹਨਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਆਦੇਸ਼ ਦਿੱਤੇ ਕਿ ਹੜ੍ਹ ਪੀੜਤ ਪਰਿਵਾਰਾਂ ਦੀ ਪੂਰੀ ਰਿਪੋਰਟ ਤਿਆਰ ਕਰਕੇ ਕੇਂਦਰ ਸਰਕਾਰ ਨੂੰ ਤੁਰੰਤ ਭੇਜੀ ਜਾਵੇ। ਮੰਤਰੀ ਦੇ ਦੌਰੇ ਦੌਰਾਨ ਲੋਕਾਂ ਨੇ ਸਰਕਾਰ ਵੱਲੋਂ ਮਿਲ ਰਹੀ ਤਵੱਜੋ ਦੀ ਸਰਾਹਨਾ ਕੀਤੀ ਤੇ ਆਸ ਜਤਾਈ ਕਿ ਜਲਦੀ ਉਹਨਾਂ ਨੂੰ ਰਾਹਤ ਤੇ ਸਹਾਇਤਾ ਮਿਲੇਗੀ। ਇਸ ਮੌਕੇ ਹਲਕਾ ਇੰਚਾਰਜ ਮਨਜੀਤ ਸਿੰਘ ਰਾਏ ਦੀ ਅਗਵਾਈ ਵਿੱਚ ਮੰਗਾ ਸਿੰਘ ਫੱਤੇਵਾਲੀਆ, ਨੰਬਰਦਾਰ ਅਮਰੀਕ ਸਿੰਘ, ਡਾਕਟਰ ਦਲਜੀਤ ਸਿੰਘ, ਸਤਨਾਮ ਸਿੰਘ, ਗੁਰਦੀਪ ਸਿੰਘ ਤੇ ਨਾਨਕ ਸਿੰਘ ਮੱਲਾਂਵਾਲੀਆ ਸਮੇਤ ਕਈ ਪ੍ਰਮੁੱਖ ਹਸਤੀਆਂ ਮੌਜੂਦ ਸਨ। ਦੇਖੋ ਇਸ ਮੌਕੇ ਖਾਸ ਤਸਵੀਰਾਂ, ਜਿਸ ਮੌਕੇ ਕੇਂਦਰੀ ਰੱਖਿਆ ਰਾਜ ਮੰਤਰੀ ਸ੍ਰੀ ਸੰਜੇ ਸੇਠ ਨੇ ਲੋਕਾਂ ਨਾਲ ਕੀਤੀ ਵਾਰਤਾਲਾਪ, ਕੀਤੀ ਪੱਤਰਕਾਰਾਂ ਨਾਲ ਸਾਂਝੀ।
This was also sir, ਆਪ ਦੇਖੋ ਇਹ ਇੱਕ ਮਿੰਟ, ਆਹ ਸਫੈਦੇ ਦਾ ਪਾਣੀ ਆ ਨਿਸ਼ਾਨ ਦੇਖੋ ਤੇ ਪਾਣੀ ਸੇ ਕਿੰਨਾ ਸੀ, ਅਰਾਊਂਡ ਬਾਰਾਂ ਤੇਰਾਂ ਫੀਟ। ਉਹ ਦੇਖੋ ਨਾ ਜੀ ਉੱਤੇ, ਹਾਂ, ਇੰਨਾ ਇੰਨਾ ਪਾਣੀ ਸਰ ਇੱਥੇ ਸੀ ਸਰ।
More than six feet.
ਮੈਂ more than ten, around ten ten feet ਹੈ ਸਰ, ਦਸ।
चलता रहा जी पूरे का पूरा।
ਹਾਂ,
ਆ ਪਾਣੀ ਉੱਤੋਂ ਹੀ ਚੱਲਦਾ ਰਹਿੰਦਾ ਹਿਸਾਬ ਦਾ, ਉੱਪਰ ਉੱਪਰ ਹੀ ਚੱਲਦਾ।
ਇਹ ਪਾਣੀ ਉੱਤੇ ਸੀ ਸਰ ਇਹਦੇ।
ਸਾਰੇ ਇਹੀ ਹਾਲ।
ਬਰਬਾਦੀ।
ਸਰ ਫਿਰੋਜ਼ਪੁਰ ਜ਼ਿਲ੍ਹੇ ਦਾ ਆਈ ਮੀਨ ਅਰਾਊਂਡ ਸਰ ਪੰਜਾਹ ਤੋਂ ਸੱਠ ਹਜ਼ਾਰ ਏਕੜ ਸਰ ਜਿਹੜਾ ਬਰਬਾਦ ਹੋਇਆ ਤੇ ਸਰ ਤਿੰਨ ਚਾਰ ਚਾਰ ਪੰਜ ਸੌ ਏਕੜ ਇਹੋ ਜਿਹਾ ਜਿਹੜਾ ਕਿ ਦਰਿਆ
ਦਰਿਆ
ਬਿਜਾਈ ਨਹੀਂ ਹੋਣੀ।
ਖਾ ਗਿਆ ਜੀ।
ਸਾਹਿਬ ਆਏ ਨੇ, ਡਿਫੈਂਸ ਮਿਨਿਸਟਰ ਸਾਹਿਬ, ਐਮਓਐਸ ਨੇ, ਔਰ ਖਾਸ ਤੌਰ ਤੇ ਮੋਦੀ ਸਾਹਿਬ ਨੇ ਇਹਨਾਂ ਨੂੰ ਇੱਥੇ ਭੇਜਿਆ ਹੈ ਕਿ ਲੋਕਾਂ ਦੇ ਨਾਲ ਵਨ ਟੂ ਵਨ ਗੱਲ ਕਰਕੇ ਉਹਨਾਂ ਦੀ ਦੁੱਖ ਤਕਲੀਫਾਂ, ਇੱਥੋਂ ਦਾ ਨੁਕਸਾਨ ਹੋਇਆ, ਉਹ ਇਹ ਪਰਸਨਲੀ ਦੇਖਣ ਆਏ ਨੇ। ਦੋ ਦਿਨ ਦਾ ਇਹਨਾਂ ਦਾ ਟੂਰ ਹੈ ਤੇ ਇਹਨਾਂ ਨੇ ਸਾਰੀਆਂ ਚੀਜ਼ਾਂ ਅੱਛੀ ਤਰ੍ਹਾਂ ਦੇਖ ਲਈਆਂ ਨੇ, ਸਾਰੇ ਦੇਖ ਲਏ ਨੇ ਕਿ ਲੋਕਾਂ ਦੇ ਨਾਲ ਕੀ ਪਿਛਲੇ ਦਿਨਾਂ 'ਚ ਬੀਤੀ ਹੈ, ਕਿੰਨਾ ਨੁਕਸਾਨ ਹੋਇਆ ਹੈ। ਇਹ ਹੁਣ ਜਾ ਕੇ ਉੱਥੇ ਸ- ਸਾਰੀ ਆਪਣੀ ਰਿਪੋਰਟ ਪ੍ਰਧਾਨ ਮੰਤਰੀ ਮਾਨਯੋਗ ਉਹਨਾਂ ਨੂੰ ਦੇਣਗੇ ਤੇ ਜੋ ਵੱਧ ਤੋਂ ਵੱਧ ਹੈਗਾ ਅ, ਆਪਾਂ ਨੂੰ ਕੰਪਨਸੇਸ਼ਨ ਮਿਲੇਗਾ। ਪ੍ਰਧਾਨ ਮੰਤਰੀ ਜੀ ਦਾ ਤਹਿ ਦਿਲੋਂ ਅਸੀਂ ਧੰਨਵਾਦ ਵੀ ਕਰਦੇ ਹਾਂ ਮੰਤਰੀ ਜੀ कि उन्होंने सोलह सौ करोड़ रुपया आते ही एकदम जो है सैंक्शन पैकेज दिया, लेकिन स्टेट गवर्नमेंट पे किसी को कोई भरोसा नहीं है, इसीलिए सब लोग ये कह रहे हैं।
ਨਹੀਂ, ਭਰੋਸਾ ਉੱਡ ਗਿਆ ਬਿਲਕੁਲ ਜੀ, ਉੱਡ ਗਿਆ, ਉੱਡ ਗਿਆ ਜੀ ਬਿਲਕੁਲ।
ਉੱਡ ਗਿਆ ਨਾ? ਤੇ ਫਿਰ ਹੁਣ ਦੱਸੋ, ਸਟੇਟ ਸਰ ਜਿਹੜੀ ਸ- ਸੂਬਾ ਸਰਕਾਰ ਹੈ, ਉਹਦੇ ਖਾਤੇ 'ਚ ਪਵਾਈ ਹੈ ਕਿ ਤੁਹਾਡੇ ਖਾਤੇ 'ਚ ਪਵਾਈ ਹੈ?
ਨਹੀਂ, ਸਾਡੇ ਖਾਤੇ 'ਚ, ਸਾਡੇ ਸਿੱਧੇ ਪਹੁੰਚ।
तो ये बात ਮੰਤਰੀ ਜੀ
ਹਰ ਬੰਦਾ ਜਾਂਦਾ ਸਾਡੇ ਖਾਤੇ ਪਏ ਟ੍ਰਾਂਸਫਰ
ਹਾਂਜੀ ਹਾਂਜੀ
हरेक ही कह रहा जी, हरेक कह रहा कि हमारे
ਹੁੰਦਾ ਜੀ।
ਹਾਂਜੀ।
ਮੰ- ਮੰਤਰੀ ਜੀ ਗੱਲ ਕਰਨਗੇ।
ਠੀਕ ਹੈ ਸਰ, ਹਾਂਜੀ ਹਾਂਜੀ।
ਇਹਨੇ ਮੈਂ ਅੱਜ ਇੱਥੇ ਆਇਆ, ਸਾਰੇ ਲੋਕਾਂ ਦਾ ਪਾਸ ਮੈਂ ਹੁਣ ਨਾਲ ਹੀ ਬੰਦੇ ਪਾਸ ਮੈਂ ਗਿਆ, ਸਾਰੇ ਦੀ ਡਿਮਾਂਡ ਇਹੀ ਹੈ ਕਿ ਸਟੇਟ ਗਵਰਨਮੈਂਟ ਤੋਂ ਕੋਈ ਭਰੋਸਾ ਨਹੀਂ ਹੈ, ਕੋਈ ਸਟੇਟ ਗਵਰਨਮੈਂਟ ਦਾ ਕੋਈ ਬੰਦਾ ਆਇਆ ਹੀ ਨਹੀਂ, ਕੋਈ ਕੋਈ ਡੀਸੀ ਨਹੀਂ ਆਇਆ, ਕੋਈ ਨਹੀਂ ਆਇਆ।
ਡੀਸੀ ਨਹੀਂ ਹੈ।
ਇਹਦੀ ਡਿਮਾਂਡ ਹੈ ਕਿ ਜੋ ਪੈਸਾ ਮੋਦੀ ਜੀ ਦੇ ਰਹੇ वो डायरेक्ट खाते में आए। देखते हैं क्या मैनेजमेंट हो सकता है, क्योंकि देखो, डेमोक्रेसी का जो सिस्टम है, सिस्टम है कि सेंट्रल देती है स्टेट ਨੂੰ, स्टेट फिर नीचे तो पहुंच, ये सिस्टम है डेमोक्रेसी का। फिर भी देखते हैं, मोदी साहब चाहते हैं कि भाई ਪੁਰਾਣਾ ਜੋ ਪੰਜਾਬ ਪੰਜਾਬ ਸਿਰਮੌਰ ਸੀ ਨਾ, ਪੰਜਾਬ ਦਾ ਖੁਸ਼ਹਾਲੀ, ਪੰਜਾਬ ਦੀ ਹਰਿਆਲੀ, ਖੁਸ਼ਹਾਲੀ ਆਏ, ਪੈਸੇ ਦੀ ਕੋਈ ਕਮੀ ਨਹੀਂ ਹੈ।
ਹਾਂ, ਪਹਿਲੇ ਨੰਬਰ।
ਅੱਜ ਸਾਡੇ ਯੂਨੀਅਨ ਮਿਨਿਸਟਰ ਸਟੇਟ ਡਿਫੈਂਸ ਜਿਹੜੇ ਸੰਜੇ ਸੇਠ ਜੀ ਆਏ ਸੀਗੇ ਔਰ ਉਹਨਾਂ ਦੀ ਡਿਊਟੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਲਾਈ ਹੈ ਕਿ ਜੋ ਪਿੰਡਾਂ ਦਾ ਹੜ੍ਹ ਦੇ ਕਾਰਨ ਨੁਕਸਾਨ ਹੋਇਆ ਹੈ, ਅੱਜ ਉਹ ਸਵੇਰ ਤੋਂ ਲੈ ਕੇ ਸਭ ਤੋਂ ਪਹਿਲਾਂ ਪਿੰਡ ਖਵਾੜਾ ਕਾਲੀ ਰੌਂ ਔਰ ਉਸ ਤੋਂ ਬਾਅਦ ਕੁਸੂਵਾਲਾ ਮੋੜ, ਉਸ ਤੋਂ ਬਾਅਦ ਦੀ- ਅ, ਨਿਜ਼ਾਮਦੀਨ ਵਾਲਾ, ਗੱਟਾ ਬਾਦਸ਼ਾਹ, ਰਾਜੀ ਸਭਰਾ, ਫਤਿਹਗੜ੍ਹ ਸਭਰਾ ਔਰ ਫਤਿਹ ਵਾਲਾ, ਆਲੇ ਵਾਲਾ, ਸਾਰਿਆਂ ਸਾਰੇ ਪਿੰਡਾਂ ਦੇ ਵਿੱਚ ਆਏ ਆ ਔਰ ਸਾਰਿਆਂ ਨੂੰ ਇਹ ਪੁੱਛ ਰਹੇ ਵੀ ਉਹਨਾਂ ਦਾ ਨੁਕਸਾਨ ਕੀ ਕੀ ਹੋਇਆ। ਜੋ ਨੁਕਸਾਨ ਹੋਇਆ, ਉਹਨਾਂ ਦੇ ਅਸੀਂ ਪਰਫਾਰਮੇ ਵੀ ਆਪਦੇ ਵੱਲੋਂ ਦਿੱਤੇ ਆ, ਪਾ- ਪਾਰਟੀ ਵੱਲੋਂ ਜੋ ਸਾਨੂੰ ਉੱਪਰੋਂ ਹੁਕਮ ਹੋਇਆ, ਔਰ ਨਾਲ ਅਸੀਂ ਰਾਸ਼ਨ ਕਾਰਡ ਦੇ ਜਿਹੜੇ ਉਹ ਵੱਖਰੇ ਦਿੱਤੇ ਆ। ਤੇ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਹਰੇਕ ਜਿਹੜੇ ਸਾਡਾ ਭੈਣ ਭਰਾ ਹੈ, ਉਹਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਿਹੜਾ ਹੈ, ਉਹ ਉਹਨਾਂ ਤੱਕ ਪਹੁੰਚੇ। ਇਸ ਕਰਕੇ ਪਾਰਟੀ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਸਾਡੇ ਸਾਰੇ ਸਾਥੀ ਲੱਗੇ ਹੋਏ ਨੇ, ਚਾਹੇ ਮੇਰੇ ਮੰਡਲ ਪ੍ਰਧਾਨ ਸਤਨਾਮ ਸਿੰਘ ਹੈ, ਚਾਹੇ ਇੱਥੇ ਗੁਰਦੀਪ ਸਿੰਘ ਜੀ ਪਿੰਡ ਆਲੇ ਵਾਲੇ ਤੋਂ, ਔਰ ਸਾਰੇ ਹੀ ਸਾਥੀ ਸਾਡੇ ਇਹ ਇਸ ਮੁਹਿੰਮ ਦੇ ਵਿੱਚ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਆ। ਔਰ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਜਿਹੜਾ ਪਰਫਾਰਮਾ ਹੈ ਉਹ ਜ਼ਰੂਰ ਭਰ ਕੇ ਭੇਜੋ ਔਰ ਜੋ ਵੀ ਕੇਂਦਰ ਸਰਕਾਰ ਵੱਲੋਂ ਮੁਆਵਜ਼ਾ ਜਿਹੜਾ ਉਹ ਸਿੱਧਾ ਤੁਹਾਡੇ ਖਾਤੇ ਵਿੱਚ ਆਵੇ। हाँ, वो वो कह रहे हैं कि हमारे को मुआवजा जो मिले ना, क्योंकि गिरदावरी तो है हो नहीं रही, इसलिए कहते हैं जो इन पोजीशन वो उनको मिलना चाहिए।
ऐसा पता नहीं पता है। हाँ, जिसके पोजीशन उसका हो।
ਜਿਵੇਂ ਤੁਹਾਨੂੰ ਦੱਸਿਆ।